ਕਹਿੰਦੇ ਨੇ ਮਾਂ ਨੂੰ ਸਭ ਤੋਂ ਜ਼ਿਆਦਾ ਪਿਆਰੇ ਆਪਣੇ ਬੱਚੇ ਹੁੰਦੇ ਨੇ, ਪਰ ਜਦੋਂ ਮਾਂ ਹੀ ਜਿਹੜੀ ਆ ਉਹ ਆਪਣੇ ਹੀ ਬੱਚਿਆਂ ਦੀ ਦੁਸ਼ਮਣ ਬਣ ਜਾਏ ਤਾਂ ਤੁਸੀਂ ਕੀ ਕਹੋਗੇ? ਜੀ ਹਾਂ, ਐਸਾ ਹੀ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਮਾਂ ਵੱਲੋਂ ਆਪਣੇ ਹੀ ਬੱਚਿਆਂ ਨੂੰ ਚੂਹੇ ਮਾਰਨ ਦੀ ਦਵਾਈ ਦੇ ਦਿੱਤੀ। ਤਾਂ ਕੀ ਹੈ ਪੂਰਾ ਮਾਮਲਾ, ਤੁਸੀਂ ਵੀ ਸੁਣੋ।
ਸਿੰਘ ਸਨ of Bagga Singh, ਇਹ ਫੂਲੇ ਵਾਲੇ ਦਾ ਰਹਿਣ ਵਾਲਾ ਹੈ। ਅੱਜ ਇਹਨਾਂ ਨੇ ਸਾਡੇ ਕੋਲ ਇੱਕ ਬਿਆਨ ਦਰਜ ਕਰਾਇਆ ਹੈ ਕਿ ਅ, ਥੋੜੇ ਦਿਨ ਪਹਿਲਾਂ ਇਸ ਦੀ ਲੜਕੀ ਹੈ ਅ, ਸੁਖਪ੍ਰੀਤ ਕੌਰ, ਜਿਸ ਦੀ ਉਮਰ ਕਰੀਬ ਅੱਠ ਸਾਲ ਸੀ, ਅ, ਉਹਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਸੀ। ਕੱਲ ਇਸ ਦਾ ਲੜਕਾ ਸੀ ਛੇ ਸਾਲ ਦਾ ਅ, ਫਤਿਹਵੀਰ, ਉਹਦੀ ਵੀ ਅ, ਜਿਹੜੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ, ਜਿਸ ਕਰਕੇ ਇਹਨਾਂ ਨੂੰ ਸ਼ੱਕ ਹੋਇਆ। ਪਹਿਲਾਂ ਲੜਕੀ ਦਾ ਤਾਂ ਇਹਨਾਂ ਨੇ ਸੰਸਕਾਰ ਕਰਤਾ ਸੀ, ਅਹ ਹੁਣ ਫਤਿਹਵੀਰ ਜਿਹੜੀ ਇਹਨਾਂ ਡੈੱਡ ਬੋਡੀ ਜਿਹੜੀ ਸਿਵਲ ਹਸਪੀਟਲ ਤੇ ਰਾਮਪੁਰੇ ਦਾਖਲ ਕਰਾਈ ਹੈ। ਜੋ ਇਹਨਾਂ ਨੂੰ ਅਹ ਇਹਨੂੰ ਆਪਦੀ ਘਰ ਵਾਲੀ ਹੈ ਜਿਹੜੀ, ਉਹਦੇ ਤੇ ਸ਼ੱਕ ਹੈ, ਜੱਸੀ ਕੌਰ ਹੈ, ਵੀ ਜੱਸੀ ਕੌਰ ਨੇ ਜਿਹੜੀ ਅਹ, ਕੋਈ ਸਾਜ਼ਿਸ਼ ਕਰਕੇ ਜਿਹੜੇ ਮੇਰੇ ਦੋਵੇਂ ਬੱਚਿਆਂ ਨੂੰ ਜਿਹੜੀ ਹੈ ਉਹਨਾਂ ਦਾ ਕਤਲ ਕੀਤਾ, ਉਹਨਾਂ ਨੂੰ ਮਾਰਿਆ। ਇਸ ਸੰਬੰਧੀ ਜਦੋਂ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ ਜੱਸੀ ਕੌਰ ਨੂੰ, ਤਾਂ ਇਹਨੇ ਆਪਦਾ ਜੁਰਮ ਕਬੂਲ ਕਰ ਲਿਆ ਕਿ ਇਸਨੇ ਆਪਦੇ ਦੋਵੇਂ ਬੱਚਿਆਂ ਨੂੰ ਚੂਹੇ ਮਾਰਨ ਵਾਲੀ ਦਵਾਈ ਹੈ ਜਿਹੜੀ ਉਹ ਅਹ, ਖਾਣੇ ਦੇ ਵਿੱਚ ਮਿਲਾ ਕੇ ਤੇ ਉਹਨਾਂ ਨੂੰ ਦੋਵਾਂ ਨੂੰ ਮਾਰਿਆ। ਇਸ ਸੰਬੰਧੀ ਇਸ ਸਾਜ਼ਿਸ਼ ਦੇ ਵਿੱਚ ਉਹਦੀ ਭੈਣ ਮੋਟੋ ਕੌਰ ਅਤੇ ਇੱਕ ਵਿਅਕਤੀ ਲੱਖੀ ਸਿੰਘ, ਇਹ ਅ, ਮਹਿਲ ਕਲਾਂ ਦੇ ਰਹਿਣ ਵਾਲੇ ਆ, ਉਹ ਵੀ ਸ਼ਾਮਲ ਹੈ। ਅਸੀਂ ਇਸ ਵਿੱਚ ਜੱਸੀ ਕੌਰ ਅਤੇ ਮੋਟੋ ਕੌਰ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ ਤੇ ਇਸ ਕਾਰਨਾਂ ਬਾਰੇ ਪਤਾ ਕੀਤਾ ਜਾ ਰਿਹਾ।